ਇੱਕ ਕਰ ਦੇ ਬਈ। 20 ਰੁਪਏ ਲੱਗਦਾ। 20 ਰੁਪਏ ਦੇ 20 ਰੁਪਏ।
ਆਣ ਕੇ ਹਵੇਲੀ ਤੇ ਮੁਗਲਾਂ ਦੀ ਫੌਜ ਨੇ ਸੀ ਹੱਲਾ ਬੋਲਤਾ।
ਆਪਾਂ ਨਾ ਹੁਣ ਤੁਹਾਨੂੰ ਸਾਰਾ ਬਾਹਰੋਂ ਗੁਰਦੁਆਰਾ ਦਿਖਾਵਾਂਗੇ। ਉਹ ਦੂਸਰੀ ਟੀਮ ਆ ਗਈ ਸੀਗੀ ਤੇ ਹੁਣ ਮੈਂ ਬਾਹਰ ਆਈ ਹੈਗੀ। ਮੈਨੂੰ ਨਿੰਬੂ ਪਾਣੀ ਮਸਾਂ ਲੱਭਿਆ, ਮੈਂ ਨਿੰਬੂ ਪਾਣੀ ਪੀਣ ਆਈ ਸੀ।
ਲਾਈ ਲਾਈਆਂ ਡੇਰੀਆਂ। ਉਹ ਜੰਗ ਦੇ ਮੈਦਾਨ ਵਿੱਚ ਸਿੰਘ ਸੂਰਿਆ ਵੱਢ ਲਾਈਆਂ ਢੇਰੀਆਂ। ਜੰਗ ਦੇ ਮੈਦਾਨ ਵਿੱਚ ਸਿੰਘ ਸੂਰਿਆ ਵੱਢ ਲਾਈਆਂ ਢੇਰੀਆਂ। ਜੰਗ ਦੇ ਮੈਦਾਨ ਕਦੇ ਕੀ।
ਬਈ ਬਾਰਿਸ਼ ਪੈਣ ਲੱਗ ਗਈ ਆ, ਪਰ ਲੱਗ ਹੀ ਰਿਹਾ ਸੀਗਾ। ਆ ਸਾਰਿਆਂ ਨੇ ਇੱਧਰ ਦੀ ਰੇਲਵੇ ਲਾਈਨ ਹੈ ਸ਼ਾਇਦ। ਹਾਂ, ਇਹ ਸਾਰੀ ਰੇਲਵੇ ਲਾਈਨ ਹੈ। ਜੇ ਤੁਸੀਂ ਇੱਧਰ ਦੀ ਆਓਗੇ ਤਾਂ ਆਹ ਐਂਟਰੀ ਆ ਗੁਰਦੁਆਰਾ ਸਾਹਿਬ ਦੀ, ਮੇਨ ਐਂਟਰੀ ਇੱਧਰੋਂ ਆ ਗਈ। ਇੱਧਰ ਕਾਰ ਪਾਰਕਿੰਗ ਵੀ ਹੈਗੀ ਆ ਤੇ ਇੱਧਰ ਤੁਸੀਂ ਆਪਦੀ ਪਾਰਕਿੰਗ ਵਗੈਰਾ ਕਰ ਸਕਦੇ ਹੋ। ਸਾਰਾ ਵਧੀਆ ਬਣਿਆ ਹੋਇਆ ਗਾ। ਚਲ ਪਰ ਇਹ ਹੈ ਵਿਚਾਰੇ ਬਾਬਿਆਂ ਨੂੰ ਹੁਣ ਆਹ ਚੱਕਣੀਆਂ ਪੈਣਗੀਆਂ। ਕਈ ਤਾਂ ਚੱਕ ਰਹੇ ਨੇਗੇ। ਆਹ ਸੀ ਗੁਰਦੁਆਰਾ ਸਾਹਿਬ ਦੀ ਐਂਟਰੀ। ਲਵੇਰੀ ਸਰ ਕਹਿੰਦੇ ਆ। ਇੱਥੇ ਨਾ ਮੱਝਾਂ ਦੇ ਕਿੱਲੇ ਵਗੈਰਾ ਨੇ ਜਿਹੜੇ, ਉਹ ਵੀ ਉਹ ਹੁੰਦੇ ਆ, ਸੁੱਖਾਂ ਵਗੈਰਾ ਲਹਿੰਦੀਆਂ ਨੇਗੀਆਂ। ਆਹ ਸਾਰਾ ਇੱਧਰ ਪਾਰਕ ਬਣਿਆ ਹੋਇਆ ਗਾ। ਇੱਥੋਂ ਪਾਰਕਿੰਗ ਇੱਧਰ ਹੈ। ਮੇਨ ਐਂਟਰੀ ਜਾਣੀ ਕਿ ਇੱਧਰ ਦੀ ਆ ਜਾਂਦੀ ਹੈ। ਪਹਿਲਾਂ ਆਪਾਂ ਉੱਧਰ ਖੜ੍ਹੇ ਸੀ, ਉੱਧਰ ਡਿਊਟੀ ਸੀ। ਹੁਣ ਆਪਾਂ ਵੀ ਚਾਹ ਪਾਣੀ ਪੀਣ ਆਏ ਸੀਗੇ, ਟ੍ਰੇਨ ਆ ਗਈ। ਥੋੜ੍ਹੇ ਥੋੜ੍ਹੇ ਟਾਈਮ ਬਾਅਦ ਟ੍ਰੇਨਾਂ ਆਉਂਦੀਆਂ ਰਹਿੰਦੀਆਂ ਇੱਥੇ। ਇੱਥੇ ਬਾਬਾ ਜੀ ਪਰਚੀ ਕੱਟਦੇ ਆ। ਇਹ ਸਾਰਾ ਆ ਗਿਆ ਆਪਣਾ, ਆ ਗਿਆ ਦਰਬਾਰ ਸਾਹਿਬ। ਇੱਧਰ ਮੋਬਾਈਲ ਨਹੀਂ ਲਿਜਾਣ ਦਿੰਦੇ। ਇੱਧਰ ਤੁਸੀਂ ਦਰਸ਼ਨ ਕਰ ਸਕਦੇ ਹੋ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ, ਇੱਧਰ ਵੀ ਦਰਬਾਰ ਸਾਹਿਬ ਹੈ। ਇੱਥੇ ਕਵੀਸ਼ਰੀ ਚੱਲ ਰਹੀ ਸੀਗੀ। ਆਹ ਤੁਹਾਨੂੰ ਇੱਧਰ ਟ੍ਰੇਨ ਦਿਖਾ ਦਿੰਦੇ ਆ। ਇੱਥੋਂ ਦੀ ਟ੍ਰੇਨ ਦਿਖਦੀ ਆ। ਦੇਖਿਆ, ਦਿਖਦੀ ਟ੍ਰੇਨ ਐਂ ਜਾਂਦੀ ਆ।
ਚੱਕ ਰਾਮ ਸਿੰਘ ਵਾਲਾ। ਇੱਥੇ ਚੱਕ ਵਾਲੇ, ਚੱਕ ਬਖਤੂ ਚੱਕ, ਪਤਾ ਨਹੀਂ ਚੱਕ ਬਖਤੂ ਆਏ ਜੇ ਕੁਛ ਹੈਗਾ ਗਾ, ਬਾਹਲੇ ਨੇ। ਆ ਇੱਧਰ ਦੀ ਆ ਗਿਆ। ਆ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ, ਆਪਾਂ ਇਤਿਹਾਸ ਪੜ੍ਹ ਲੈਂਦੇ ਆਂਗੇ। ਤੁਸੀਂ ਇਤਿਹਾਸ ਪੜ੍ਹ ਸਕਦੇ ਹੋਗੇ। ਜਦੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੱਬੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਚੱਕ ਫਤਿਹ ਸਿੰਘ ਵਾਲਾ ਵਿਖੇ ਆਏ, 7 ਦਿਨ ਰਹੇ ਅਤੇ ਸੰਗਤਾਂ ਨਾਲ ਬਚਨ ਕੀਤੇ। ਬਾਬਾ ਸੰਗੂ ਸਿੰਘ ਜੀ ਭਾਈਕਿਆਂ ਨੂੰ ਬ੍ਰਹਮ ਗਿਆਨੀ ਦੀ ਉਪਾਧੀ ਦਿੱਤੀ। ਇੱਕ ਦਿਨ ਆਪਣੇ ਸਿੰਘਾਂ ਅਤੇ ਸੰਗਤ ਨਾਲ ਗੁਰੂ ਜੀ ਇਸ ਟਿੱਬੇ ਉੱਤੇ ਆਏ। ਇਸ ਸਥਾਨ ਉੱਤੇ ਆ ਕੇ ਗੁਰੂ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟ ਕੀਤਾ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਤੋਂ ਚੱਲ ਕੇ ਇਸ ਸਥਾਨ ਤੇ ਆਏ ਅਤੇ ਔਸਰ ਝੋਟੀਆਂ ਦਾ ਦੁੱਧ ਪੀਤਾ। ਇਸੇ ਹੀ ਸਥਾਨ ਤੇ ਰਾਜਾ ਬਿਨੇਪਾਲ ਨੇ 12 ਸਾਲ ਤਪੱਸਿਆ ਕੀਤੀ ਅਤੇ ਰਾਜ ਜੋਗੀਆਂ ਦੀ ਸੇਵਾ ਕਰਕੇ ਆਪਣਾ ਰਾਜ ਕਾਇਮ ਕੀਤਾ। ਬਠਿੰਡੇ ਵਾਲਾ ਕਿਲ੍ਹਾ ਬਣਵਾਇਆ ਗਿਆ ਤਾਂ ਗੁਰੂ ਜੀ ਨੂੰ ਇਲਾਕੇ ਦੀ ਸੰਗਤ ਨੇ ਕਿਹਾ ਕਿ ਗੁਰੂ ਜੀ, ਇੱਥੇ ਇੱਕ ਲਵੇਰੀ ਗਊ ਨੇ ਆਪਣਾ ਬੱਚਾ ਸੱਤ ਬਘਿਆੜਾਂ ਤੋਂ ਬਚਾ ਲਿਆ ਤਾਂ ਗੁਰੂ ਅੱਗੇ ਕਰਨੀ ਵਾਲੀ ਹੈ। ਗੁਰੂ ਜੀ ਨੇ ਇਸ ਸਥਾਨ ਦਾ ਨਾਮ ਲਵੇਰੀਸਰ ਰੱਖ ਦਿੱਤਾ ਤੇ ਕਿਹਾ, ਜੋ ਪ੍ਰਾਣੀ ਇੱਥੇ ਸ਼ਰਧਾ ਨਾਲ ਅਰਦਾਸ ਬੇਨਤੀ ਅਤੇ ਸੇਵਾ ਕਰੇਗਾ, ਉਸ ਦੇ ਮਨ ਦੀ ਇੱਛਾ ਪੂਰੀ ਹੋਵੇਗੀ। ਬਾਅਦ ਵਿੱਚ ਇਸ ਸਥਾਨ ਤੇ ਬ੍ਰਹਮ ਗਿਆਨੀ ਬਾਬਾ ਸੰਗੂ ਸਿੰਘ ਜੀ ਭਾਈਕਿਆਂ ਨੇ ਬੇਅੰਤ ਸਮਾਂ ਤਪੱਸਿਆ ਕੀਤੀ। ਸੋ ਇਹਨਾਂ ਦਾ ਜਿਹੜਾ ਉੱਥੇ ਕਿਰਪਾਨ ਸਾਹਿਬ, ਹੋਰ ਸ਼ਸਤਰ ਨੇ ਜਿਹੜੇ, ਉਹ ਵੀ ਪਏ ਨੇਗੇ ਉੱਥੇ ਗੁਰਦੁਆਰਾ ਦੇ ਵਿੱਚ। ਇੱਧਰ ਵੀ ਅੰਦਰ ਤੁਸੀਂ ਦੀਵਾਨ ਹਾਲ 'ਚ ਸੁਣ ਸਕਦੇ ਹੋਗੇ। ਸੋ ਇਹ ਹੈ ਜੀ ਗੁਰੂ ਘਰ, ਸਾਰਾ ਇਤਿਹਾਸ ਵੀ ਤੁਹਾਨੂੰ ਪੜ੍ਹਾ ਦਿੱਤਾ। ਪਹਿਲਾਂ ਆਪਾਂ ਲਾਈਵ ਉੱਦਾਂ ਬੈਠੇ ਬੈਠੇ ਹੋ ਗਏ ਸੀਗੇ, ਹੁਣ ਤੁਹਾਨੂੰ ਆਪਣੀ ਟੀਮ ਵੀ ਆ ਗਈ ਹੈ। ਤੇ।